ਗਰਮੀ ਕੱਢ ਰਹੀ ਹੈ ਵੱਟ, ਪੰਜਾਬ ਚੰਡੀਗੜ੍ਹ 'ਚ ਲੂ ਦਾ ਅਲਰਟ ਜਾਰੀ। ਜੀ ਹਾਂ, ਬਾਰਿਸ਼ ਬਾਰੇ ਆ ਗਈ ਹੈ ਨਵੀਂ ਅਪਡੇਟ। ਪੰਜਾਬ ਅਤੇ ਚੰਡੀਗੜ੍ਹ ਵਿੱਚ ਅੱਜ ਯਾਨੀ ਕਿ ਸੱਤ ਅਪ੍ਰੈਲ ਤੋਂ ਹੀਟ ਵੇਵ ਚੱਲਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਇਹ ਸਥਿਤੀ ਦਸ ਅਪ੍ਰੈਲ ਤੱਕ ਬਣੀ ਰਹੇਗੀ। ਮੌਸਮ ਵਿਭਾਗ ਨੇ ਇਸ ਸੰਬੰਧੀ YellowAlert ਜਾਰੀ ਕੀਤਾ ਹੈ। ਇਸੇ ਨਾਲ ਰਾਜ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਤਾਪਮਾਨ ਵਿੱਚ ਇੱਕ ਪੁਆਇੰਟ ਸੱਤ ਡਿਗਰੀ ਸੈਲਸੀਅਸ ਦੀ ਵਾਧ ਹੋਈ ਹੈ। ਤਾਪਮਾਨ ਆਮ ਤੌਰ ਤੇ ਹੁੰਦੇ ਤਾਪਮਾਨ ਨਾਲੋਂ ਚਾਰ ਪੁਆਇੰਟ ਛੇ ਡਿਗਰੀ ਵੱਧ ਦਰਜ ਕੀਤਾ ਗਿਆ। ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ ਉਨਤਾਲੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਚੰਡੀਗੜ੍ਹ ਵਿੱਚ ਸੈਂਤੀ ਪੁਆਇੰਟ ਚਾਰ ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਅਤੇ ਸ਼ਹਿਰਾਂ ਵਿੱਚ ਤਾਪਮਾਨ ਬੱਤੀ ਪੁਆਇੰਟ ਜ਼ੀਰੋ ਡਿਗਰੀ ਸੈਲਸੀਅਸ ਤੋਂ ਵੱਧ ਚੱਲ ਰਿਹਾ ਹੈ। ਦੱਸ ਦਈਏ, ਮੌਸਮ ਵਿਭਾਗ ਮੁਤਾਬਿਕ ਚਾਰ ਤੋਂ ਲੈ ਕੇ ਦਸ ਅਪ੍ਰੈਲ ਤੱਕ ਪੰਜਾਬ 'ਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਅਜੇ ਤੱਕ ਅਪ੍ਰੈਲ ਮਹੀਨੇ 'ਚ ਆਮ ਤੌਰ ਤੇ ਜ਼ੀਰੋ ਪੁਆਇੰਟ ਚਾਰ ਮਿਲੀਮੀਟਰ ਵਰਖਾ ਹੁੰਦੀ ਹੈ, ਪਰ ਇਸ ਵਾਰ ਹੁਣ ਤੱਕ ਸੌ ਪਰਸੈਂਟ ਘੱਟ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਤਾਪਮਾਨ ਤਿੰਨ ਤੋਂ ਲੈ ਕੇ ਪੰਜ ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ। ਉੱਤਰ ਭਾਰਤ ਵਿੱਚ ਅਧਿਕਤਮ ਤਾਪਮਾਨ ਬੱਤੀ ਤੋਂ ਲੈ ਕੇ ਛੱਤੀ ਡਿਗਰੀ ਸੈਲਸੀਅਸ ਤੇ ਮੱਧ ਹਿੱਸਿਆਂ ਵਿੱਚ ਛੱਤੀ ਤੋਂ ਲੈ ਕੇ ਅਠੱਤੀ ਸੈਲਸੀਅਸ ਤੇ ਪੱਛਮੀ ਅਤੇ ਦੱਖਣੀ ਹਿੱਸਿਆਂ ਵਿੱਚ ਚਾਲੀ ਤੋਂ ਲੈ ਕੇ ਬਿਆਲੀ ਡਿਗਰੀ ਸੈਲਸੀਅਸ ਕਰੀਬ ਰਿਹਾ। ਸਾਥ ਹੀ ਰਾਤ ਦਾ ਨਿਊਨਤਮ ਤਾਪਮਾਨ ਵੀ ਵੀਹ ਡਿਗਰੀ ਸੈਲਸੀਅਸ ਉੱਪਰ ਰਹਿਣ ਦੇ ਆਸਾਰ ਨੇ। ਦੱਸ ਦਈਏ, ਮੌਸਮ ਵਿਭਾਗ ਵੱਲੋਂ ਦਸ ਅਤੇ ਗਿਆਰਾਂ ਅਪ੍ਰੈਲ ਨੂੰ ਕੁਝ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਮਾਹਿਰਾਂ ਮੁਤਾਬਿਕ ਇਹ ਮੀਂਹ ਦੇ ਨਾਲ ਆਉਣ ਵਾਲਾ ਹਨੇਰੀ ਤੂਫਾਨ ਕਿਸਾਨਾਂ ਲਈ ਚੰਗਾ ਨਹੀਂ ਹੈ, ਕਿਉਂਕਿ ਦਸ ਅਪ੍ਰੈਲ ਤੱਕ ਫਸਲਾਂ ਦੀ ਕਟਾਈ ਜ਼ੋਰਾਂ ਤੇ ਹੋਵੇਗੀ। ਇਸ ਦੇ ਨਾਲ ਹੀ ਅੰਮ੍ਰਿਤਸਰ ਵਿੱਚ ਤਾਪਮਾਨ ਸਾਫ਼ ਰਹੇਗਾ, ਤਾਪਮਾਨ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ ਕਿ ਕੁੱਲ ਮਿਲਾ ਕੇ ਕਹਿ ਲਓ ਤਾਪਮਾਨ ਸੋਲਾਂ ਡਿਗਰੀ ਸੀ ਸੈਲਸੀਅਸ ਤੋਂ ਲੈ ਕੇ ਚੌਂਤੀ ਸੈਲਸੀਅਸ ਦੇ ਵਿਚਕਾਰ ਰਹੇਗਾ। ਆਸਮਾਨ ਸਾਫ਼ ਰਹੇਗਾ। ਜਲੰਧਰ ਵਿੱਚ ਵੀ ਉਹਦੇ ਤਾਪਮਾਨ ਸਤਾਰਾਂ ਡਿਗਰੀ ਤੋਂ ਲੈ ਕੇ ਪੈਂਤੀ ਡਿਗਰੀ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਜੇਕਰ ਲੁਧਿਆਣੇ ਤੇ ਨਜ਼ਰ ਮਾਰੀਏ ਤਾਂ ਆਸਮਾਨ ਸਾਫ਼ ਰਹੇਗਾ, ਤਾਪਮਾਨ ਵਿੱਚ ਵਾਧੇ ਦੀ ਸੰਭਾਵਨਾ ਜਤਾਈ ਗਈ ਹੈ। ਇੱਥੇ ਵੀ ਤਾਪਮਾਨ ਅਠਾਰਾਂ ਡਿਗਰੀ ਤੋਂ ਲੈ ਕੇ ਪੈਂਤੀ ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਇੱਧਰ ਹੀ ਪਟਿਆਲੇ ਵਿੱਚ ਵੀ ਆਸਮਾਨ ਸਾਫ਼ ਰਹੇਗਾ, ਤਾਪਮਾਨ ਵਿੱਚ ਵਾਧਾ ਹੋ ਸਕਦਾ ਹੈ। ਤਾਪਮਾਨ ਉੱਨੀ ਡਿਗਰੀ ਸੈਲਸੀਅਸ ਤੋਂ ਲੈ ਕੇ ਸੈਂਤੀ ਡਿਗਰੀ ਦੇ ਵਿੱਚ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ।
ਜੇਕਰ ਗੱਲ ਪੰਜਾਬ ਦੇ ਸ਼ਹਿਰਾਂ ਦੇ ਮੌਸਮ ਦੀ ਕਰੀਏ ਤਾਂ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਅੱਜ ਸਾਫ਼ ਤਾਪਮਾਨ ਰਹੇਗਾ। ਤੇਜ਼ ਧੁੱਪ ਪੈਣ ਕਾਰਨ ਤਾਪਮਾਨ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਸੋਲਾਂ ਡਿਗਰੀ ਸੈਲਸੀਅਸ ਅਤੇ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਇਸ ਦੇ ਨਾਲ ਹੀ ਮੋਹਾਲੀ ਵਿੱਚ ਤਾਪਮਾਨ ਸਤਾਰਾਂ ਡਿਗਰੀ ਸੈਲਸੀਅਸ ਤੋਂ ਲੈ ਕੇ ਪੈਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿ ਸਕਦਾ ਹੈ। ਦੱਸਣਾ ਬਣਦਾ ਹੈ ਕਿ ਸੂਬੇ ਦੇ ਉੱਤਰੀ ਹਿੱਸਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ ਬੱਤੀ ਡਿਗਰੀ ਤੋਂ ਲੈ ਕੇ ਛੱਤੀ ਡਿਗਰੀ ਸੈਲਸੀਅਸ ਤੇ ਕੇਂਦਰੀ ਹਿੱਸਿਆਂ ਵਿੱਚ ਛੱਤੀ ਤੋਂ ਲੈ ਕੇ ਅਠੱਤੀ ਡਿਗਰੀ ਸੈਲਸੀਅਸ ਅਤੇ ਪੱਛਮੀ ਅਤੇ ਦੱਖਣੀ ਹਿੱਸਿਆਂ ਵਿੱਚ ਚਾਲੀ ਤੋਂ ਲੈ ਕੇ ਬਿਆਲੀ ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ। ਇਸ ਦੇ ਨਾਲ ਹੀ ਰਾਤ ਦਾ ਘੱਟੋ ਘੱਟ ਤਾਪਮਾਨ ਵੀ ਵੀਹ ਡਿਗਰੀ ਸੈਲਸੀਅਸ ਤੋਂ ਉੱਪਰ ਹੀ ਰਹੇਗਾ।